ਸਰ, ਲਗਭਗ ਪਾਰ ਦੇ ਸੱਤ ਪਿੰਡ ਡੁੱਬੇ ਹੋਏ ਆ, ਠੀਕ ਹੈ ਜੀ, ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ-ਪਾਸੇ ਸਾਰਾ ਪਾਣੀ ਹੋ ਗਿਆ। ਮੁਸ਼ਕਲਾਂ ਹੀ ਆ ਸਰ, ਫਸਲਾਂ ਖਰਾਬ ਹੋ ਜਾਣੀਆਂ।
ਪਿੰਡਾਂ ਸਾਡੇ ਦੋ ਪਿੰਡਾਂ 'ਚ ਪਾਣੀ ਹੈ, ਚੱਕ ਮਕੋੜੇ ਵੀ ਸਾਡੇ ਫੁੱਲ ਪਾਣੀ ਹੈ ਜੀ। ਠੀਕ ਹੈ ਜੀ। ਇੱਥੇ ਪ੍ਰਸ਼ਾਸਨ ਦੀ ਕੋਈ ਕਹਿੰਦੇ ਆ ਕਿ ਇੱਥੇ ਅਸੀਂ ਆਉਂ ਕਰਤਾ, ਜਾਉਂ ਕਰਤਾ, ਕੁਝ ਨਹੀਂ ਹੋਇਆ ਇੱਥੇ। ਨਾ ਕਿਸੇ ਨੂੰ ਕੋਈ ਜਾਂ ਨਾ ਕੋਈ ਸੇਫਟੀ ਜੈਕਟ ਆ, ਕੁਝ ਨਹੀਂ ਹੈਗਾ ਇੱਥੇ। ਤੁਸੀਂ ਜਾ ਕੇ ਦੇਖੋ, ਜੇ ਹਾਲਾਤ ਦੇਖੋ ਸਾਰੇ, ਗੁੱਜਰ ਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਜੀ। ਕੋਈ ਸਾਡੇ ਪਿੰਡ ਦਾ ਇਸ ਹਿਸਾਬ ਨਹੀਂ। ਦੇਖੋ ਪਾਣੀ ਬੇਹਿਸਾਬਾ ਪਾਣੀ ਆ ਰਿਹਾ, ਸਾਡੇ ਪਿੰਡ ਵਿੱਚ ਪਾਣੀ ਵੜਨ ਵਾਲਾ ਜੀ। ਠੀਕ ਹੈ ਜੀ, ਪਿੰਡ 'ਚ ਪਾਣੀ ਵੜ ਗਿਆ। ਪਿੰਡ ਸੱਤ ਪਿੰਡ ਆ ਜੀ ਪਾਰ, ਉਹਦਾ ਬਹੁਤ ਬੁਰਾ ਹਾਲ ਹੈ। ਅਤੇ ਸਾਡੇ ਬਜ਼ੁਰਗ ਖੜੇ ਆ ਪਾਰ ਹੋਣਾ ਵੀ, ਠੀਕ ਹੈ ਜੀ, ਉਹਨਾਂ ਨੂੰ ਖਾਣ ਪੀਣ ਦਾ ਹੀ ਪਤਾ ਨਹੀਂ ਕਿੱਦਾਂ ਹੁੰਦਾ ਹੋਣਾ, ਕੀ ਨਹੀਂ, ਕੀ ਹਿਸਾਬ ਦਾ ਵਾ, ਕੀ ਨਹੀਂ ਹੁੰਦਾ। ਉਹ ਵਿਚਾਰੇ ਰੋਟੀ ਵੀ ਖਾਇਆ ਕਰਦੇ ਕਿ ਨਹੀਂ ਖਾਦਾ, ਉਹਨਾਂ ਵੀ ਪਤਾ ਨਹੀਂ ਇਹਦਾ। ਠੀਕ ਹੈ, ਇਹ ਹਿਸਾਬ ਤੁਹਾਡੇ ਪਿੰਡਾਂ ਦਾ।
ਕਿੰਨੇ ਪਿੰਡਾਂ 'ਚ ਪਾਣੀ ਪਹੁੰਚ ਗਿਆ?
ਪਿੰਡਾਂ ਜੀ ਸੱਤ ਪਿੰਡ ਪਾਰ ਆ, ਦੋ ਪਿੰਡ ਇੱਧਰ, ਅੱਠ, ਬਾਕੀ ਤੇ ਟਾਂਡਾ, ਕਾਹਨਾ, ਇਹ ਸਾਰੇ ਤਕਰੀਬਨ ਸਾਰੇ ਡੁੱਬੇ ਡੁੱਬੇ ਪਏ ਆ ਪਾਣੀ ਨਾਲ ਜੀ।
ਤੁਹਾਨੂੰ ਦੱਸਿਆ ਹੀ ਸਰਪੰਚ ਸਾਹਿਬ ਨੇ, ਮੇਨ ਤਾਂ ਸਾਡਾ ਫਸਲ ਦੀ ਖਰਾਬੀ ਹੈ ਜੀ ਇਹਦੇ ਨਾਲ, ਪਾਣੀ ਦੇ ਵਧਣ ਕਰਕੇ।
ਕਿੰਨੇ ਪਿੰਡਾਂ 'ਚ ਪਾਣੀ ਆ?
ਪਾਣੀ ਸਰ ਪਾਰ ਦੇ ਪਿੰਡ ਆ ਔਰ ਸਾਡੇ ਦੋ ਪਿੰਡ ਆ, ਮਕੋੜਾ ਔਰ ਚੱਕ ਰਾਮ ਸਹਾਏ। ਔਰ ਪਾਰ ਦੇ ਸੱਤ ਪਿੰਡ ਆ ਲਗਭਗ। ਹਾਂਜੀ, ਪਾਰ ਦਾ ਤੇ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ੍ਹ ਦਾ ਹੀ, ਕੱਲ੍ਹ ਸਵੇਰ ਤੋਂ ਹੀ। ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜਾਈ ਦਾ ਸਾਧਨ ਨਹੀਂ ਹੈਗਾ, ਨਾ ਹੀ ਉਹ ਇੱਧਰ ਆ ਸਕਦੇ, ਨਾ ਇੱਧਰੋਂ ਕੋਈ ਜਾ ਸਕਦਾ ਉੱਧਰ। ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ ਜੀ।
ਮੁਸ਼ਕਲ ਬਹੁਤ ਆ ਸਰ, ਚੱਕ 'ਚ ਤੇ ਕੱਲ੍ਹ ਦਾ ਹੀ ਪਾਣੀ ਚੱਲਿਆ ਕਰਦਾ, ਚੱਕ ਦੇ ਚੁੱਕੇ ਪਾਣੀ ਹੈ ਕੱਲ੍ਹ ਦਾ ਹੀ। ਤੇ ਬਾਕੀ ਇਹ ਹੈ ਕਿ ਡੰਗਰਾਂ ਦਾ ਮਾੜਾ ਹਾਲ ਆ ਥੋੜ੍ਹਾ ਬਹੁਤਾ, ਫਸਲਾਂ ਦਾ, ਠੀਕ ਹੈ ਨਾ, ਪੱਠੇ ਪੁੱਠੇ ਡੁੱਬ ਚੁੱਕੇ ਲੋਕਾਂ ਦੇ ਸਾਰੇ। ਤੇ ਕੰਡੀਸ਼ਨ ਜਿੱਦਾਂ ਪਾਣੀ ਵਧੇਗਾ ਤਾਂ ਹੈ ਤੇ ਖਤਰਾ ਹੀ ਹੈ, ਹੈ ਤੇ ਡਰ ਦਾ ਮਾਹੌਲ ਹੀ ਬਣਿਆ ਸਾਰਿਆਂ ਦਾ। ਤੇ ਬਾਕੀ ਠੀਕ ਹੈ, ਪ੍ਰਸ਼ਾਸਨ ਨਾਲ ਹੀ ਸਾਡੇ ਸਾਰੇ, ਪੁਲਿਸ ਮਹਿਕਮਾ ਵੀ ਆ ਰਿਹਾ ਬਾਰ-ਬਾਰ, ਤੇ ਸਿਵਲ ਮਹਿਕਮਾ, ਪਟਵਾਰੀ ਸਾਹਿਬ ਸਾਰੇ ਹੁਣ ਵੀ ਆਏ ਆ ਪਟਵਾਰੀ ਸਾਹਿਬ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ।
ਤੇ ਪਟਵਾਰੀ ਸਾਹਿਬ ਕਿੱਥੇ ਨੇ?
ਇੱਥੇ ਹੀ ਨੇ ਪਟਵਾਰੀ ਸਾਹਿਬ, ਹੁਣੇ ਸਾਡੇ ਨਾਲ ਹੀ ਅਜੇ।
ਓਏ ਅਸੀਂ ਤੇ ਆ ਗਏ ਤੇ ਇੱਧਰ ਤੇ ਹੁਣ ਨਹੀਂ ਜਾ ਸਕਦੇ, ਕੀ ਕਰਨਾ? ਕੱਲ੍ਹ ਪਰਸੋਂ ਚੌਥ ਦੇ, ਹੁਣ ਫੇਰ ਕੀ ਕਰਨਾ? ਨਹੀਂ, ਕਿੱਥੇ ਚੰਡੀਗੜ੍ਹ ਘਰ ਬਣਾਏ ਤੇ ਉਦੋਂ। ਅੱਛਾ। ਹੁਣ ਫਿਰ ਘਰ ਇੱਥੇ ਰਹਿਣ ਲੱਗ ਪਏ, ਫਿਰ ਕੀ ਕਰਨਾ? ਇੱਧਰ ਆਏ ਤੇ ਇੱਧਰ ਟਿਕੋ ਗਏ, ਬੱਚੇ ਪੜ੍ਹਾਉਣ ਮਾਰੇ ਇੱਧਰ ਵੀ ਬਣਾਇਆ ਤਾਂ ਉੱਧਰ ਵੀ ਆ ਮਾੜਾ ਮੋਟਾ।
ਪ੍ਰੀਤਮ ਸਿੰਘ ਮੇਰਾ ਨਾਮ, ਪਿੰਡ ਮਕੋੜਾ ਮੇਰਾ। ਅੱਛਾ ਜੀ। ਤੇ ਇਹ ਦੋ ਪਿੰਡ ਸਾਡੇ ਜਿਹੜੇ ਕਿ ਬਹੁਤੇ ਪਾਣੀ ਦੇ ਵਿੱਚ ਹਲੇ ਲਪੇਟ ਦੇ ਵਿੱਚ ਨੇ ਪਾਣੀ ਦੀ। ਬਾਕੀ ਇੱਧਰ ਕਾਹਨਾ, ਟਾਂਡਾ, ਓਗਰਾ, ਇਹ ਸਾਰੇ ਪਿੰਡਾਂ 'ਚ ਪਾਣੀ ਫਿਰਨ ਡਿਆ। ਜਿਹੜੇ ਪਾਰਲੇ ਪਿੰਡ ਨੇ, ਉਹਨਾਂ ਦਾ ਤੇ ਬਹੁਤਾ ਵਿਚਾਰਿਆਂ ਦਾ ਬੁਰਾ ਹਾਲ ਆ। ਉਹਦੇ ਘਰਾਂ ਘਰਾਂ 'ਚ ਪਾਣੀ ਫਿਰਨ ਡਿਆ ਉਹਦੇ ਸਾਰੇ।